ਉਦਾਨੀ ਮਰੀਆ ਅੱਜ ਤਿੰਨ ਚੱਲ ਕੇ ਇਕਲਾ ਕਮ ਰਿਆ ਰਾਜਧਾਨੀ ਹਾਂ ਜੀ ਪਤਾ ਉਹਦੇ ਵੀ ਨਿਆਣੀ ਨਿਕਲੇ ਨਿਕੇ 12 ਸਾਲਾਂ ਦੇ ਬੱਚੇ ਨਸ਼ਾ ਕਰਦੇ ਆ ਮਾਵਾਂ ਦਾ ਕੀ ਹਾਲ ਆ ਜਿਹੜੀਆਂ ਰੋਂਦੀਆਂ ਕਲਪਦੀਆਂ ਵੇਚ ਨਾਲਿਆਂ ਨੇ ਕੀ ਲੱਗਿਆ ਵੇਚ ਨਾਲਿਆਂ ਦੇ ਖਾ ਕੇ ਤੋ ਕੋਈ ਬੋਧਾ ਚ ਕੀ ਨਾਮ ਮੇਰਾ ਨਾਮ ਕਮਲਜੀਤ ਕੋਹੜ ਕਿੱਥੋਂ ਦੇ ਰਹਿਣ ਵਾਲੇ ਮੁਰਾਦਪੁਰ ਕੀ ਗੱਲ ਬਾਤ ਹੋਈ ਬਾਜੀ ਆ ਨਸ਼ਾ ਜਿਹੜਾ ਕਾਦਾ ਬਹੁਤ ਦੁਨੀਆ ਜਿਹੜੀ ਬਰਬਾਦ ਹੁੰਦੀ ਜਾਂਦੀ ਨਸ਼ੇ ਦੇ ਨਾਲ ਬਾਜੀ ਇਹ ਸਰਕਾਰ ਕਹਿੰਦੀ ਨਸ਼ਾ ਹੀ ਬੰਦ ਕਰਾਵਾਂਗੇ ਕੋਈ ਨਸ਼ਾ ਬੰਦ ਨਹੀਂ ਹੋਇਆ ਅਜੇ ਤੱਕ ਇਹ ਨਸ਼ੇ ਨੂੰ ਬੰਦੋਣਾ ਚਾਹੀਦਾ ਸਾਡਾ ਤੇ ਜਾਣ ਵਾਲਾ ਹੁਣ ਤੁਰ ਗਿਆ ਇੱਥੇ ਉਹ ਬੱਚੇ ਇਹਨੇ ਬਾਜੀ ਨਸ਼ਾ ਕੀਤਾ ਟੀਕਾ ਲਾਇਆ ਕਿਹਨਾਂ ਕਿੰਨੇ ਇਹਦਾ ਨਾ ਕਰਨ ਵੀਰ ਜੇ ਕਿੰਨੇ ਗੋਮਰੇ ਇਹਦੀ ਉਮਰ 21 ਸਾਲ ਪਾਜੀ ਕਿੰਨੇ ਕਿ ਚਰਦਾ ਕਰਦਾ ਨਸ਼ਾ ਇਹਨੂੰ ਗਏ ਜੇ ਦੰਦਾ 2 ਸਾਲ ਹੋ ਗਿਆ ਨਸ਼ਾ ਇਹ ਤੇ ਸ਼ਰਿਆਂ ਮਿਲਦਾ ਇਹ ਤੇ ਇਦਾਂ ਹੀ ਆ ਕਦੀ ਕਿਹੇ ਮੋੜ ਤੇ ਮਿਲ ਗਿਆ ਕਦੀ ਕਿਹੇ ਮੋੜ ਤੇ ਮਿਲ ਗਿਆ ਨਸ਼ਾ ਇਹ ਤੇ ਮਰਾਦਪੁਰੇ ਚ ਇਦਾਂ ਹੀ ਜੇ ਛੋਟੇ ਛੋਟੇ ਬੱਚੇ ਵੀ ਕਹਿੰਦੇ ਨਸ਼ਾ ਹਾਂਜੀ ਪਾਜੀ ਇਦਾਂ ਹੀ ਇਹਦੇ ਨਾਲ ਛੋਟੇ ਛੋਟੇ ਵੀ ਲੱਗੇ ਆ ਪ੍ਰਸ਼ਾਸਨ ਤੂੰ ਕੀ ਅਪੀਲ ਕਰਦੇ ਹੋ ਕੀ ਇਨਸਾਫ ਕਰਦੇ ਆ ਕਾਟ ਕੀ ਮੰਗਦਾ ਉਹਨੋਂ ਸਰਕਾਰ ਕੋ ਨਸ਼ੇ ਨੂੰ ਬੰਨ ਪੈਣਾ ਚਾਹੀਦਾ ਪਾ ਨਸ਼ੇ ਨੂੰ ਬਿਲਕੁਲ ਬੰਨ ਪੈਣਾ ਚਾਹੀਦਾ ਮੇਰਾ ਨਾਮ ਸ਼ਰਜੀਤ ਕਿੱਥੋਂ ਦੇ ਰਹਿਣ ਆਦੇ ਅਸੀਂ ਮਰਾਦਪੁਰ ਦੇ ਤੇ ਕੀ ਗੱਲ ਹੋਈ ਅੱਜ ਇਹ ਸਾਡਾ ਲੜਕਾ ਵਾ ਮੇਰੀ ਦਰਾਨੀ ਦਾ ਲੜਕਾ ਵਾ ਇਹਨਾਂ 7 ਵਜੇ ਟੀਕਾ ਲਾਇਆ ਵਾ ਸਾਡੇ 7 ਚ ਇਹਦੀ ਮੌਤ ਹੋ ਗਈ ਹੈ ਵੇਖੋ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਨਸ਼ੇ ਖਿਲਾਫ ਇਹ ਜ਼ਿੰਮੇਵਾਰੀ ਉਹ ਵੇ ਨਸ਼ਾ ਬੰਦ ਕਰਾਓ ਲੋਕਾਂ ਦੇ ਮਾਵਾ ਦੇ ਬੱਚੇ ਰੋੜਦੇ ਜਾਂਦੇ ਆ ਗਾਣਾ ਆਉਣ ਵਾਲੀ ਪੀੜ੍ਹੀ ਜਿਹੜੀ ਉਹ ਸੁਰੱਖਿਸ਼ ਰਹੇ ਬੱਚੇ ਉਹ ਨਸ਼ਿਆਂ ਤੋਂ ਨਿੱਕੇ ਨਿੱਕੇ ਬੱਚੇ ਨਸ਼ਾ ਕਦੇ ਰਾਵਾਂ ਗਲੀਆਂ ਦੇ ਵਿੱਚ ਨਸ਼ਾ ਪੜਾ ਜਾਂਦੇ ਆ ਤਰੇ ਤਰੇ ਜਾਂਦੇ ਮੁੱਠੇ ਚ ਦੇ ਜਾਂਦੇ ਆ ਕਿ ਨੂੰ ਕੋ ਪਤਾ ਨਹੀਂ ਲੱਗਣ ਦਿੰਦੇ ਇਹ ਰੋਕਿਆ ਜਾਵੇ ਸਾਡੀ ਸਰਕਾਰ ਤੋਂ ਇਹ ਮੰਗਿਆ ਬਸ ਸ਼ਸ਼ੀਕਲ ਜੀ ਮੇਰਾ ਨਾਮ ਲਖਨਜੀ ਸਿੰਘ ਲੱਕੀ ਮੈਂ ਮਰਾਲਪੁਰ ਤੋਂ ਰਹਿਣ ਵਾਲਾ ਔਰ ਡਾਕਟਰ ਅਮੇਦਕਾਰ ਫਾਊਂਡੇਸ਼ਨ ਦਾ ਮੈਂ ਸ਼ਰੀ ਪ੍ਰਧਾਨ ਆ ਔਰ ਇਹ ਮੇਰਾ ਚਾਚਾ ਜੀ ਦਾ ਲड़का ਹੈ ਜਿਸ ਦੀ ਅੱਜ 7 ਵਜੇ ਟੀਕਾ ਲਾਉਣ ਦੇ ਨਾਲ ਮੌਤ ਹੋ ਗਈ ਘਰ ਦੇ ਵਿੱਚ ਕੋਈ ਪਰਿਵਾਰ ਦਾ ਜੀ ਨਹੀਂ ਸੀ ਹੈਗਾ ਸਾਰੇ ਦਿਹਾੜੀ ਦੇ ਪਿਆਲੇ ਮਾਂ ਕਿਸੇ ਦੇ ਘਰ ਕੰਮ ਨੂੰ ਗਈ ਔਰ ਚਾਚਾ ਜੀ ਰੇੜੀ ਲੈ ਕੇ ਸਬਜ਼ੀ ਵੇਚਣ ਗਏ ਤੇ ਪਹਿਲੀ ਗਲੀ ਚ ਇਹਨਾਂ ਨੂੰ ਆਵਾਜ਼ ਪੈ ਗਈ ਵੀ ਤੁਹਾਡੇ ਬੇਟੇ ਦੀ ਡੈਥ ਹੋ ਗਈ ਆ ਔਰ ਇਹ ਮੇਰਾ ਬ੍ਰਦਰ ਆ ਕਰਨਵੀਰ ਸਿੰਘ ਔਰ ਸਾਡੇ ਘਰ ਦੇ ਵਿੱਚ ਇਹ ਤੀਜੀ ਮੌਤ 6 ਮਹੀਨੇ ਦੇ ਵਿੱਚ ਚੱਲੀ ਆ ਜੋ ਕਿ ਆਮਾ ਵੀ ਪਾਰਟੀ ਦੇ ਵਿੱਚ ਆ ਪਹਿਲੀ ਮੌਤ ਮੇਰੇ ਭਰਾ ਜੋਬਨਜੀ ਸਿੰਘ ਦੀ ਹੋਈ ਆ ਅੱਜ ਤੋਂ 6 ਮਹੀਨੇ ਪਹਿਲਾਂ ਔਰ ਪਰਸੋਂ ਹੀ ਮੌਤ ਇੱਕ ਲਵਪ੍ਰੀਤ ਸਿੰਘ ਮੁੰਡਾ ਸਾਡੀ ਗਲੀ ਦਾ ਗਵਾਂੜੀ ਸਾਡੇ ਸ਼ਰੀਕੇ ਭਾਈ ਚਲੇ ਜੂ ਅੱਜ ਉਹਦਾ ਅਜੇ ਕੱਲ ਚੌਥਾ ਵਾਤੇ ਅੱਜ ਸਾਡੇ ਘਰ ਨਸ਼ੇ ਦੇ ਕਾਰਨ ਤੀਜੀ ਮੌਤ ਹੋ ਗਈ ਆ ਪ੍ਰਸ਼ਾਸਨ ਤੋਂ ਕੀ ਪ੍ਰਸ਼ਾਸਨ ਤੋਂ ਅਪੀਲ ਕੀ ਕਰਨੀ ਪ੍ਰਸ਼ਾਸਨ ਦਾ ਪੀਲਾ ਪੰਜਾ ਵੀਡੀਓ ਦੇ ਵਿੱਚ ਚੱਲੀ ਜਾ ਰਿਹਾ ਵਾ ਸਾਡੇ ਮੁਰਾਦਪੁਰ ਦੇ ਵਿੱਚ ਤੇ ਇਹੋ ਜਿਹਾ ਕੋਈ ਇੰਨੇ ਸਮਗਰ ਰਿਆ ਕਿਸੇ ਦਾ ਘਰ ਨਹੀਂ ਠਟਿਆ ਕਿਸੇ ਦਾ ਕੱਖ ਨਹੀਂ ਹੋਇਆ ਔਰ ਸੋਦੀ ਇਹਨਾਂ ਦੇ ਵਰਕਰ ਜਿਹੜੇ ਆਮ ਆਦਮੀ ਪਾਰਟੀ ਦੇ ਇਹ ਸਹੇਦ ਦਿੰਦੇ ਆ ਜਦੋਂ ਬੰਦਾ ਚੁੱਕਿਆ ਹੁੰਦਾ ਛੜਾ ਦਿੰਦੇ ਆ ਇਹਨਾਂ ਦੇ ਨੱਥ ਪੈਣੀ ਚਾਹੀਦੀ ਆ ਮੈਂ ਤੈਨਾਂ ਜੀ ਹਾਂ ਜੀ ਸਰ ਕੀ ਨਾਮ ਵੀ ਆ ਮੈਂ ਤਾਂ ਸੈਮਸੰਗ ਜੀ ਜੋ ਮੁਰਾਦਪੁਰ ਰੇਸ਼ਾ ਆਪਣੀ ਸਾਡੇ ਮਰਾਦਬੁਰ ਵਿੱਚ ਬਹੁਤ ਹੀ ਜ਼ਿਆਦਾ ਨਸ਼ਾ ਵੇਚੰਦੇ ਆ ਜੀ ਜੀ ਨਸ਼ੇ ਦਾ ਸਤਵਾਂ ਦਰਿਆ ਜਿਹੜਾ ਕਹਿੰਦੇ ਨੇ ਉਹ ਚੱਲਣ ਰਿਹਾ ਵਾ ਛੋਟੇ ਛੋਟੇ ਬੱਚੇ ਨਸ਼ਾ ਕਰਨ ਦੇ ਆ ਹਰ ਗਲੀ ਮੋੜ ਤੇ ਉੱਤੇ ਨਸ਼ਾ ਵੇਚੰਦੇ ਆ ਸਰਕਾਰਾਂ ਕਹਿੰਦੀਆਂ ਅਸੀਂ ਨਸ਼ਾ ਬੰਦ ਕਰਾਉਨੇ ਆ ਅਸੀਂ ਆ ਨਸ਼ਿਆਂ ਦਾ ਜੁੱਧ ਚੱਲਣ ਰਿਹਾ ਪਰ ਮਰਾਦਬੁਰ ਚ ਤੇ ਹੋਰ ਜੁੱਧ ਚੱਲਣ ਰਿਹਾ ਆ ਕੱਲ ਪਰਸੋਂ ਹੀ ਇੱਕ ਮੌਦ ਹੋ ਗਈ ਹੈ ਨਸ਼ੇ ਦੇ ਨਾਲ ਹੀ ਜੀ ਜੀ ਲਾਪਰੀ ਜਿ ਕੋਉਂਦੀ ਅੱਜ ਆ ਬੱਚਾ ਨਸ਼ੇ ਦੇ ਨਾਲ ਟੀਕਾ ਲਾ ਗਏ ਮਨੋ ਚੱਲ ਬਸਿਆ ਵਾ ਵੇਖੋ ਬਜ਼ੁਰਗ ਮਾਪਿਓ ਵਿਚਾਰੇ ਇੱਕ ਦੇ ਇੱਕ ਗਰੀਬੀ ਦੇ ਨੇ ਮਾਰ ਮਾਰੀ ਆ ਇੱਕ ਬੱਚੇ ਇਦਾਂ ਜਵਾਨ ਜਾਂਜੀ ਦਾ ਘਰੋਂ ਤੁਰ ਜਣਾ ਕਿੱਦਾਂ ਵਾ ਕੰਮ ਕਰ ਤੋਂ ਬੈਠੇ ਲਾਜ ਵੀ ਨਾ ਕਈ ਵਾਰਾ ਕਰਵਾਇਆ ਪਰ ਜਿਹੜੀ ਮਾਰੀ ਸੰਗਤ ਮਾਨੂੰ ਨਹੀਂ ਛੱਡਣ ਦੀ ਅੱਜ ਇਹ ਹਾਲਾਤਾਂ ਜਾ ਗਏ ਆ ਵੀ ਉਹਦੀ ਮੌਤ ਹੋ ਗਈ ਆ ਸਬਜੀ ਸੁਜੀ ਦਾ ਕੰਮ ਕਰਦੇ ਆ ਅੱਜ ਵਿਚਾਰਾ ਕਿਤੇ ਉਹ ਕਹਿੰਦਾ ਮੈਂ ਦਾਰੇ ਪੈਸੇ ਫੜ ਕੇ ਸਬਜੀ ਲੈ ਕੇ ਆਇਆ ਪਹਿਲੀ ਗਲੀ ਜੀ ਗਿਆ ਉਹ ਤੇ ਮਗਰੋਂ 8 ਵਜੇ ਨਾਲ ਕਿਸ ਨੇ ਦੱਸਤਾ ਵੀ ਤੇਰੇ ਬੇਟੇ ਦੀ ਡੈਥ ਹੋ ਗਈ ਆ ਲੰਗੇ ਤੋ ਵਿਚਾਰਾ ਉਸੇ ਤਰ੍ਹਾਂ ਆ ਗਿਆ ਸਰਕਾਰ ਤੇ ਕਹਿੰਦੀ ਐ ਜੋਦੀ ਨਸ਼ਾ ਉਰਧਮ ਹੋਇ ਚੱਲ ਰਹੀ ਐ ਆ ਵੀ ਅਹੀਂ ਤੇ ਸਰਕਾਰ ਵੇਖੋ ਜੀ ਸਰਕਾਰਾਂ ਦੇ ਬੜਾ ਕੁਝ ਕਹਿੰਦੀ ਐ ਸਰਕਾਰ ਦੇ ਭਗਵੰਤ ਮਾਨ ਸਾਹਿਬ ਸਾਡੇ ਸੀਐਮ ਸਾਹਿਬ ਜਿਹੜੇ ਕਹਿ ਰਹੇ ਮੈਂ ਨਸ਼ੇ ਦੇ ਵਿਰੋਧ ਜੁੱਧ ਚਲਾਇਆ ਵਾ ਨਸ਼ਾ ਖਤਮ ਕਰਨੇ ਆ ਬੇ ਮਰਾਜ਼ਪੁਰ ਚ ਕੋਈ ਠਾਲੀ ਨਹੀਂ ਪਈ ਜੀ ਹਰ ਇੱਕ ਨੂੰ ਕਿੰਨੂੰ ਨਹੀਂ ਪਤਾ ਬੇ ਨਸ਼ਾ ਕਿੱਥੇ ਵੇਚੰਦਿਆ ਕੀ ਹੋ ਰਿਹਾ ਉਸ ਨੂੰ ਕਿੱਦਾਂ ਨਹੀਂ ਪਤਾ ਜੀ ਇਹਨੇ ਟੌਰ ਛੱਡਿਆ ਹੁੰਦੇ ਇਹਨਾਂ ਸਭ ਕੁਝ ਹੁੰਦਾ ਵਾ ਅਗਰ ਜੇ ਕੋਈ ਫੜਦੇ ਆ ਤੇ ਫਿਰ ਅੰਦਰ ਬਹਿ ਕੇ ਗੱਲਬਾਤ ਕਰਕੇ ਫੇਰ ਛੱਡ ਦਿੰਦੇ ਆ ਇਹੀ ਪ੍ਰਸ਼ਾਸਨ ਕੋ ਮੰਗ ਕਰਦੇ ਆਂ ਕਿ ਨਸ਼ੇ ਤੇ ਬਹੁਤ ਜਿਆਦਾ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਮਾਵਾਂ ਦੇ ਪੁੱਤ ਬਚ ਜਾਨ ਭੈਣਾਂ ਦੇ ਭਰਾ ਬਚ ਜਾਨ ਇਹ ਮਾਂ ਪਿਓ ਦਾ ਜਵਾਨ ਜਾਨ ਬੱਚਾ ਤੁਰ ਜਾਂਦਾ ਉਹਨਾਂ ਦੇ ਪੱਲੇ ਕੁਛ ਨਹੀਂ ਰਹਿੰਦਾ